ਹਾਂ ਮਿੱਤਰੋ, ਆਪਾਂ ਨਾ ਇੱਕ ਬਾਈ ਕੋਲ ਪਹੁੰਚਿਆ ਘਰੇ, ਉਹਦੇ ਕੋਲ ਬਹੁਤ ਵਧੀਆ ਇੱਕ ਚੂਰਨ ਤਿਆਰ ਕੀਤਾ ਉਹਨੇ, ਮਤਲਬ ਕਿ ਜਿਹਦਾ ਕੋਈ ਬਾਹਲਾ weight ਵਧਿਆ ਹੋਇਆ, ਮੋਟਾਪਾ ਕਿਸੇ ਨੂੰ, ਉਹ ਚੂਰਨ ਆ ਜਿਹੜਾ ਬਹੁਤ ਫਾਇਦੇਮੰਦ ਹੈਗਾ। ਤੇ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ, ਉਹ ਖੜਾ ਉੱਪਰ, ਤੇ ਉੱਪਰ ਚੱਲ ਕੇ ਆਪਾਂ ਗੱਲਬਾਤ ਕਰਦੇ ਹਾਂ ਤੇ ਕੀ ਫਾਇਦਾ ਕੀ ਨੁਕਸਾਨ, ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਆਜੋ। ਲਓ ਜੀ, ਚੱਲਦੇ ਆਪਾਂ ਬਾਈ ਕੋਲ, ਤਾਂ ਹਾਂ ਖੜੇ ਨੇ ਬਾਈ, ਤੇ ਗੱਲਬਾਤ ਕਰਦੇ ਹਾਂ ਆਪਾਂ ਕੀ ਫਾਇਦੇ ਨੇ ਕੀ ਨੁਕਸਾਨ ਨੇ ਚੂਰਨ ਦੇ। ਤੇ ਆਜੋ ਚੱਲਦੇ ਅੰਦਰ। ਹਾਂ ਸੇ ਪੌੜੀਆਂ ਇੱਥੋਂ ਦੀ ਚੱਲ ਵੜਦੇ ਫਿਰ। ਲੈ ਮੈਨੂੰ ਲੱਗਦਾ ਆਹ ਤਰੀ ਬੈਠਾ ਲੱਗਦਾ, ਆਹ ਪਿਆ ਚੂਰਨ। ਬਾਈ ਕੀ ਹਾਲ ਨੇ? ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ ਬਾਈ? ਆਜ ਬਾਈ ਦਿਓ ਜਾਣਕਾਰੀ, ਆਹੀ ਹੈ ਚੂਰਨ ਉਹ?
ਹਾਂਜੀ ਹਾਂਜੀ ਬਾਈ। ਹਾਂਜੀ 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 ਆਹੀ ਹੈ।
ਬੱਲੇ ਜੀ, ਮੇਰਾ ਤਾਂ ਦਮ ਚੜਾਦਾ ਵੀ ਪੌੜੀਆਂ ਨੇ।
ਆਏ ਹਾਏ।
ਅੱਛਾ, ਇਹ ਐਟਮ ਆ ਬਈ ਹੈ, ਤੇ ਕਿੰਨੇ ਟਾਈਮ 'ਚ ਇਹ ਕਿੰਨਾ weight ਆ ਜਿਹੜਾ ਇਹ ਮੋਟਾਪਾ ਘਟਾਉਂਦੀ ਬਈ ਇਹ?
ਹਾਂਜੀ ਬਾਈ, ਹਾਂਜੀ। ਇਹ ਬਾਈ ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਚਾਰ ਤੋਂ ਪੰਜ ਕਿਲੋ ਘਟਾ ਦਿੰਦੀ।
ਅੱਛਾ ਜੀ।
ਹਾਂਜੀ ਬਾਈ, ਇਹਦੇ ਫਾਇਦੇ ਹੀ ਫਾਇਦਾ, ਨੁਕਸਾਨ ਤਾਂ ਬਾਈ ਕੋਈ ਹੈ ਨਹੀਂ।
ਹੂੰ।
ਹਾਂਜੀ ਹਾਂ।
ਅੱਛਾ, ਵੀ ਮਤਲਬ ਚਾਰ ਪੰਜ ਕਿਲੋ, ਮਤਲਬ ਜੇ ਤੋਰਾ ਫੇਰਾ ਕਰੇ ਅਗਲਾ ਨਾਲ ਪ੍ਰੈਕਟਿਸ ਵੀ ਕਰਦੇ ਨੇ ਪ੍ਰੈਕਟਿਸ, ਉਹਨਾਂ weight ਫਿਰ ਵੀ ਨਹੀਂ ਘਟਦਾ।
ਫਿਰ ਬਾਈ ਵੱਧ ਘੱਟ, ਫਿਰ ਉਹ ਵੱਧ ਘੱਟ ਜਾਂਦਾ।
ਅੱਛਾ, ਕਿੰਨਾ ਘਟ ਜਾਂਦਾ ਬਈ?
ਫਿਰ ਬਾਈ ਤੁਸੀਂ ਲਾ ਲਓ ਸੱਤ ਅੱਠ ਕਿਲੋ ਦੇ ਤਕਰੀਬਨ ਵਗ ਜਾਂਦਾ ਜੇ ਬੰਦਾ weight ਉਹ।
ਕੋਈ ਇਹਦਾ ਨੁਕਸਾਨ ਤਾਂ ਨਹੀਂ ਬਈ ਇਹਦਾ?
ਵੀਰੇ ਇਹਦਾ ਕੋਈ ਨੁਕਸਾਨ ਨਹੀਂ, ਸੌ ਪਰਸੈਂਟ ਇਹਦਾ ਰਿਜ਼ਲਟ ਮਿਲੂ ਤੁਹਾਨੂੰ, ਫਾਇਦੇਮੰਦ ਹੀ ਹੈ ਇਹ।
ਅੱਛਾ, ਦੇਸੀ ਚੂਰਨ ਆ ਜਿਹੜਾ।
ਦੇਸੀ ਚੂਨਾ ਵੀਰੇ, ਘਰ ਦੀਆਂ ਚੀਜ਼ਾਂ ਤੋਂ ਬਣਿਆ ਹੋਇਆ।
ਹੂੰ, ਅੱਛਾ।
ਹਾਂਜੀ ਹਾਂਜੀ।
ਚਲੋ ਵੈਸੇ ਤੁਸੀਂ ਦੱਸਦੇ ਨਹੀਂ ਹੈ ਵੀ ਕਿਵੇਂ ਬਣਿਆ।
ਨਹੀਂ,
ਵੈਸੇ ਇਹ ਬਾਹਲੇ ਨੇ ਚਲਾ ਰੱਖਿਆ ਕਹਿੰਦੇ। ਚਲੋ ਇਹਨੂੰ ਕੱਟ ਦੇ, ਇਹਨੂੰ ਕੱਟ ਦੇ।
ਇਹ ਇਹ ਤਾਂ ਕੱਟ।
ਅੱਛਾ, ਤੇ ਹੂੰ, ਕੱਟ ਦਾਂਗੇ ਫਿਰ। ਅੱਛਾ ਬਈ, ਇਹ ਲੈਣਾ ਕਿਵੇਂ ਹੈ, ਕਿਵੇਂ ਇਹਨੂੰ ਯੂਜ਼ ਕਿਵੇਂ ਕੀਤਾ ਜਾਂਦਾ ਬਈ ਇਹ?
ਇਹ ਬਾਈ ਸ਼ਾਮ ਨੂੰ ਅੱਧਾ ਚਮਚ ਇੱਕ ਗਲਾਸ ਕੱਚ ਦੇ ਪਾਣੀ ਦਾ ਲੈ ਕੇ ਆਪਾਂ ਉਹਦੇ 'ਚ ਪਾ ਕੇ ਸ਼ਾਮ ਨੂੰ ਭਿਉਣਾ, ਸਵੇਰੇ ਖਾਲੀ ਪੇਟ ਇਹਨੂੰ ਨਿਚੋੜ ਕੇ ਅੱਧਾ ਨਿੰਬੂ ਵਿੱਚ ਇਹਦੇ ਨਿਚੋੜ ਕੇ ਤੇ ਇਹਨੂੰ ਆਪਾਂ ਪੀਣਾ ਪਾਣੀ ਉਹ।
ਹੂੰ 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 ਅੱਧਾ ਚਮਚਾ ਪਾ ਕੇ, ਮਤਲਬ ਨਿੰਮ- ਅ, ਉਹ ਪਾਣੀ ਦੇ ਵਿੱਚ ਇਹਨੂੰ ਅੱਧਾ ਚਮਚਾ ਛੱਡ ਦੇਣਾ ਗਲਾਸ 'ਚ, ਰਾਤ ਨੂੰ ਭਿਓ ਕੇ ਰੱਖਣਾ।
ਹਾਂਜੀ ਹਾਂਜੀ, ਰਾਤ ਨੂੰ ਭਿਉਂ ਕੇ ਰੱਖਣਾ, ਸਵੇਰੇ ਇਹਨੂੰ ਪੁਣਨਾ।
ਹੂੰ। ਇਹ ਵੀ ਕਨਫਿਊਜ਼ ਆ ਵੀ ਕੰਚ ਦੇ ਗਲਾਸ 'ਚ ਕਿ?
ਨਹੀਂ ਵੀਰੇ, ਕੰਚ ਦੇ ਗਲਾਸ 'ਚ।
ਅੱਛਾ, ਕੰਚ ਦੇ ਗਲਾਸ 'ਚ।
ਹਾਂਜੀ ਹਾਂਜੀ, ਕੰਚ ਦੇ ਗਲਾਸ 'ਚ।
ਹੂੰ
ਤੇ ਉਸ ਤੋਂ ਬਾਅਦ ਫਿਰ ਸਵੇਰੇ ਆਪਾਂ ਨੂੰ ਪੁਣ ਕੇ ਅੱਧਾ ਨਿੰਬੂ ਨਿਚੋੜ ਕੇ ਤੇ ਇਹਦਾ ਪਾਣੀ ਪੀਣਾ ਆਪਾਂ।
ਹੂੰ ਹੂੰ।
ਦੋ ਘੰਟੇ ਬਾਈ ਕੁਛ ਖਾਣਾ ਨਹੀਂ।
ਅੱਛਾ, ਦੋ ਘੰਟੇ ਕੁਛ ਨਹੀਂ ਖਾਣਾ?
ਨਹੀਂ, ਦੋ ਘੰਟੇ ਕੁਛ ਨਹੀਂ ਖਾਣਾ।
ਕੋਈ ਤੇਰ ਤੋਰਾ ਫੇਰਾ ਵੀ ਕਰਨਾ ਹੋਊ ਜਾਂ?
ਤੋਰਾ ਫੇਰਾ ਜੇ ਕਰ ਲਓਗੇ ਤਾਂ ਬਿਹਤਰ ਆ, ਤੁਹਾਡਾ weight ਜ਼ਿਆਦਾ ਲੂਜ਼ ਹੋ ਜਾਊਗਾ, ਤੇ ਨਹੀਂ ਫਿਰ ਚਾਰ ਪੰਜ ਕਿਲੋ ਦਾ ਵੀਹ ਦਿਨਾਂ ਚ ਆਰਾਮ ਘਟਾ ਹੀ ਦਿੰਦਾ ਹੈ।
ਹੂੰ। ਅੱਛਾ ਜੀ। ਤੇ ਹਾਂਜੀ ਬਾਈ ਜੀ, ਫਿਰ ਇਹ ਜੇ ਕਿਸੇ ਨੇ ਮੰਗਾਉਣਾ ਹੋਵੇ ਕਿਸ ਤਰ੍ਹਾਂ ਮੰਗਾਇਆ ਜਾਂਦਾ ਫਿਰ?
ਬਿਲਕੁਲ ਜੀ। ਵੀਰੇ ਆਨਲਾਈਨ ਦੇਖੋ, ਸਕਰੀਨ ਤੇ ਨੰਬਰ ਚੱਲ ਰਿਹਾ, ਆਨਲਾਈਨ ਅਸੀਂ ਭੇਜਦੇ ਹਾਂ।
ਅੱਛਾ ਜੀ।
ਹੁਣ ਪੰਜਾਬ ਦੇ ਹਾਲਾਤ ਦੇਖੋ ਮਾੜੇ ਚੱਲ ਰਹੇ, ਪਰਮਾਤਮਾ ਮਿਹਰ ਕਰੇ ਜਲਦੀ ਠੀਕ ਹੋਣ ਹੜ੍ਹਾਂ ਕਰਕੇ।
ਹੜ੍ਹਾਂ ਕਰਕੇ ਹੈ ਨਾ?
ਹਾਂਜੀ ਹਾਂਜੀ।
ਹੂੰ।
ਤੇ ਉਸ ਤੋਂ ਬਾਅਦ ਵਾਹਿਗੁਰੂ ਕਰੇ ਜਲਦੀ ਠੀਕ ਹੋਣ, ਫਿਰ ਆਪਾਂ ਨਾ ਇਹਨੂੰ ਬਾਈ ਹੈਂਡ ਤੁਸੀਂ ਲੈ ਸਕਦੇ ਹੋ ਪਟਿਆਲਾ, ਬਠਿੰਡਾ ਤੇ ਹਰਿਆਣੇ ਦੇ ਵਿੱਚ ਸਰਸਾ।
ਠੀਕ ਹੈ ਜੀ, ਉੱਥੇ ਆ ਕੇ ਤੁਸੀਂ ਲੈ ਸਕਦੇ ਹੋ।
ਹਾਂਜੀ, ਉੱਥੇ ਆ ਕੇ ਤੁਸੀਂ ਲੈ ਸਕਦੇ ਹੋ।
ਬਿਲਕੁਲ ਬਿਲਕੁਲ ਜੀ ਦੋਸਤੋ।
ਹੁਣ ਤੁਸੀਂ ਆਨਲਾਈਨ ਮੰਗਵਾ ਸਕਦੇ ਹੋ ਘਰ ਬੈਠੇ।
ਅੱਛਾ ਜੀ।
ਹਾਂਜੀ
ਹਾਂਜੀ, ਤੁਸੀਂ ਸਕਰੀਨ ਤੇ ਦਿੱਤੇ ਹੋਏ ਨੰਬਰ ਹੈ ਤੇ ਬਾਈ ਨਾਲ ਸੰਪਰਕ ਕਰਕੇ ਤੁਸੀਂ ਘਰ ਬੈਠੇ ਮੰਗਾ ਸਕਦੇ ਹੋ। ਤੇ ਵੈਸੇ ਬਾਈ ਘਰੇ ਹੀ ਤਿਆਰ ਕਰਦਾ ਗਾ, ਬਾਈ ਦਾ ਆਪਾਂ ਤੁਹਾਨੂੰ ਘਰ ਦਿਖਾਈ ਦਿੱਤਾ।
ਹਾਂਜੀ।
ਤੇ ਇਹ ਤੇ ਬਾਕੀ ਜਿਹੜਾ ਬਾਈ ਹੈਂਡ ਬਾਈ ਨੇ ਦੱਸਿਆ ਹੋਇਆ ਤੇ ਉਹ ਤੁਸੀਂ ਪਹਿਲਾਂ ਦੱਸਿਆ ਹੋਇਆ ਬਾਈ ਨੇ ਬਠਿੰਡਾ, ਪਟਿਆਲਾ ਅਤੇ ਸਰਸਾ ਹਰਿਆਣੇ ਦੇ ਵਿੱਚ, ਇੱਥੇ ਵੀ ਆ ਕੇ ਤੁਸੀਂ ਬਾਏ ਹੈਂਡ ਲੈ ਸਕਦੇ, ਪਰ ਤਕਰੀਬਨ ਜਿਨ੍ਹਾਂ ਨੇ ਕਿਸੇ ਨੇ ਦੂਰ ਬੈਠੇ ਨੇ ਉਹ ਤੁਸੀਂ ਆਪਦਾ ਔਨਲਾਈਨ ਇਹਨੂੰ ਘਰੇ ਬੈਠੇ ਮੰਗਾ ਸਕਦੇ।
ਮੰਗਵਾ
ਬਾਈ ਬਾਈ ਕੋਈ ਸਾਈਡ ਇਫੈਕਟ ਕੋਈ ਨਹੀਂ ਇਹਦਾ?
ਬਿਲਕੁਲ ਬਾਈ, ਸੌ ਪਰਸੈਂਟ ਕੋਈ ਸਾਈਡ ਇਫੈਕਟ ਨਹੀਂ ਇਹਦਾ, ਫਾਇਦਾ ਹੀ ਫਾਇਦਾ ਤੁਹਾਨੂੰ।
ਅੱਛਾ, ਨਹੀਂ ਕ- ਕਾਸੇ ਕਈ ਤਰ੍ਹਾਂ ਦੇ ਬਿਮਾਰੀਆਂ ਵਾਲੇ ਲੋਕ ਹੁੰਦੇ ਨੇਗੇ ਜ਼ਿਆਦਾ।
ਨਹੀਂ ਵੀਰੇ, ਇਹ ਜ਼ਿਆਦਾ ਪੇਟ ਨੂੰ ਜ਼ਿਆਦਾ ਵਧੀਆ ਰੱਖਦਾ ਜਿਵੇਂ ਕੋਈ ਇੱਦਾਂ ਦਾ ਉਹ ਨਹੀਂ ਹੁੰਦਾ।
ਅੱਛਾ, ਠੀਕ ਹੈ। ਤੇ ਨਹੀਂ ਵੀ ਜਿਹੜੇ ਮਤਲਬ ਫੇਰ ਵੀ ਹਟਦੇ ਨਹੀਂ ਬਈ, ਤੁਸੀਂ ਕਹਿ ਤਾਂ ਦਿੰਦੇ ਵੀ ਬੰਨ ਪਰਹੇਜ਼ ਰੱਖਣਾ ਹਨਾ ਮ- ਵੀ ਬੰਨ ਪਰਹੇਜ਼ ਦੇ ਵਿੱਚ ਕੀ ਕੀ ਚੀਜ਼ਾਂ ਨਹੀਂ ਖਾਣੀਆਂ ਬਈ ਉਹ?
ਹਾਂਜੀ ਹਾਂਜੀ ਹਾਂਜੀ। ਬੰਨ ਪਰਹੇਜ਼ ਦੇ ਵਿੱਚ ਬਾਈ ਇੱਕ ਤਾਂ ਲਾ ਲਓ ਮਿੱਠਾ ਅਤੇ ਤਲੀ ਚੀਜ਼ ਬੰਦ ਹੈ ਬਿਲਕੁਲ ਵੀ, ਬਿਲਕੁਲ ਬੰਦ ਆ ਬਾਈ ਇਹ।
ਹੂੰ ਬਿਲਕੁਲ ਤਲੀ ਖਾਣਾ ਹੋਰ ਕੀ ਹੈ, ਫਲ ਫਰੂਟ ਵਗੈਰਾ?
ਫਲ ਫਰੂਟ ਜੋ ਰੋਟੀ ਪਾਣੀ ਆਪਣੇ ਆਮ ਜੋ ਘਰਾਂ ਦੇ ਵਿੱਚ ਹੁੰਦਾ ਅਤੇ ਫਲ ਫਰੂਟ ਲਾ ਲਓ, ਅਤੇ ਜੇ ਤੁਸੀਂ ਤੋਰਾ ਫੇਰਾ ਕਰ ਸਕਦੇ ਹੋ ਤਾਂ ਜ਼ਿਆਦਾ ਬਿਹਤਰ।
ਹੂੰ ਹੂੰ ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ ਹਾਂਜੀ।
ਦੋਸਤੋ, ਤੁਸੀਂ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਾਂ ਤੁ- ਅਮ, ਤੁਹਾਡੇ ਇੱਕ ਸ਼ੇਅਰ ਦੇ ਨਾਲ ਕੋਈ ਵੀਰ ਹੈ ਜਿਹੜਾ ਇਸ ਬਿਮਾਰੀ ਤੇ, ਕਿਉਂਕਿ ਮੋਟਾਪਾ ਇੱਕ ਬਿਮਾਰੀਆਂ ਦਾ ਘਰ ਹੀ ਆ, ਉਹਦੇ ਤੋਂ ਇਹ ਛੁਟਕਾਰਾ ਪਾ ਸਕੇ। ਤੇ ਸ਼ੇਅਰ ਜ਼ਰੂਰ ਕਰ ਦਿਓ ਜੇ ਕੋਈ ਤੁਹਾਡਾ ਦੋਸਤ, ਮਿੱਤਰ, ਭੈਣ ਜਾਂ ਕੋਈ ਇਸ ਤਰ੍ਹਾਂ ਦੀ ਮੋਟਾਪੇ ਦੇ ਵਿੱਚ ਨੇ ਉਹ, ਤੇ ਉਹਨਾਂ ਵਾਸਤੇ ਜ਼ਰੂਰ ਇਹ ਵੀਡੀਓ ਉਹਨਾਂ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।